ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਏ ਤੇ ਬਾਈ ਮੋਟਰ ਪਾ ਆਪਾਂ ਖੇਤਾਂ 'ਚ ਗੇੜਾ ਮਾਰਨ ਗਏ, ਮਹਾਂ ਪਾਣੀ ਦੇਖ ਕੇ ਆਨੇ ਵੀ ਰਾਤ ਮੋਟਰ ਚੱਲਦੀ ਸੀ, ਵੀ ਕਿੰਨਾ ਕੁ ਭਰ ਗਿਆ, ਕਿੰਨਾ ਕੁ ਰਹਿ ਗਿਆ, ਕਿਆ ਹਿਸਾਬ ਕਿਤਾਬ ਹੈ। ਬੱਦਲ ਹੋਇਆ ਵਾ ਤਾਂ ਬਹੁਤ ਬਈ, ਕਾਲ ਬੋਲ ਬੱਦਲ। ਤਾਂ ਬਾਰਿਸ਼ ਬਹੁਤ ਜ਼ੋਰ ਕੀ ਬਾਰਿਸ਼ ਪੈ ਰਹੀ ਬਈ, ਮੂਸਲਧਾਰ ਬਾਰਿਸ਼ ਹੈ ਬਸ, ਬਾਰਿਸ਼ ਵੀ ਕਿਆ। ਦੇਖੋ, ਆਹ ਦੇਖੋ। ਜਲੋ ਜਲ ਕਰਤਾ ਦੇਖ ਲਓ ਪਰਮਾਤਮਾ ਨੇ ਬਾਈ। ਆਹ ਦੇਖੋ। ਮੰਜਾ ਵੀ ਭਿੱਜ ਗਿਆ ਆਪਣਾ, ਰਾਤ ਬਾਹਰ ਹੀ ਪਿਆ ਤਾ। ਬਾਕੀ ਹੁਣ ਜੀਰੀਆਂ ਜੂਰੀਆਂ, ਗੰਨੇ ਗੁੰਨੇ ਸਭ ਵਿਛਾਉਣੇ ਵਿਛਾਊਗਾ ਬਈ ਪਰਮਾਤਮਾ। ਨੇਰਾ ਕਰਿਆ ਪਿਆ ਬਾਰਿਸ਼ ਨੇ, ਦੇਖ ਲਓ ਤੁਸੀਂ। ਆਹ ਦੇਖੋ, ਬਹੁਤ ਜ਼ੋਰ ਕੀ ਬਾਰਿਸ਼ ਹੈ ਬਈ, ਬਹੁਤ ਹੀ ਜ਼ਿਆਦਾ। ਮੇਰੇ ਖਿਆਲ ਤੇ ਕੈ ਕੁ ਮਿੰਟ ਹੋ ਗਏ ਪੈਂਦੇ ਨੂੰ ਸੁੱਖੂ? ਹੋ ਗਏ 20 ਕੁ ਮਿੰਟ, 15 ਨਹੀਂ। ਵਾਹ, ਦੇਖ ਲਓ ਵੀ ਖੇਤ ਫੁੱਲ ਭਰ ਗਏ ਪਾਣੀ ਦੇ, ਜਿਹੜੇ ਖਾਲੀ ਤੇ। ਐਨੀ ਜ਼ੋਰ ਕੀ ਬਾਰਿਸ਼ ਬਰਸ ਰਹੀ ਹੈ, ਦੇਖ ਲਓ ਬਈ। ਆਹ ਦੇਖੋ। ਆਹ ਦੇਖੋ, ਹਵਾ ਦੇਖੋ ਕਿੰਨੀ ਚੱਲ ਰਹੀ ਗੈਲ। ਜਿਹੜੀ ਹਵਾ ਚੱਲ ਰਹੀ ਬਈ, ਉਹ ਬਹੁਤ ਖਤਰਨਾਕ ਹੈ। ਜੀਰੀਆਂ ਦੇ ਵਿਛਾਉਣੇ ਵਿਛਾ ਦੇਣੇ ਇਸਨੇ। ਕਿਸ ਤਰ੍ਹਾਂ ਪਾਣੀ ਪਾਣੀ ਦੇ ਨਾਲੇ ਪਰਾਂ ਨੀਵਾਂ ਏ ਨਾਲੇ ਪਰਾਂ, ਫੇਰ ਵੀ ਪਾਣੀ ਅੜਿਆ ਖੜਿਆ ਦੇਖ ਲੈ।
ਪਰਾਂ ਜ਼ਿਆਦਾ ਪੋੜ ਵਾਲੀ ਨੂੰ ਜ਼ਿਆਦਾ।
ਹੈਂ? ਹਾਂ। ਬਈ ਗਰਮੀ ਵੀ ਬਹੁਤ ਤੀ, 3-4 ਦਿਨ ਨਾ ਬਹੁਤ ਗਰਮਾਇਸ਼ ਤੀ, 3-4 ਦਿਨ ਹੋਏ। ਬਾਰਿਸ਼ ਨੇ ਤਾਂ ਬਰਸਣਾ ਹੀ ਤਾ।
ਚਲੋ, ਜੋ ਕਰਦਾ ਪਰਮਾਤਮਾ ਆਪਣੇ ਤੇ ਠੀਕ ਹੀ ਕਰਦਾ ਬਈ, ਉਹਦੀ ਰਜ਼ਾ 'ਚ ਹੀ ਰਹਿਣਾ ਪੈਂਦਾ। ਦੇਖੋ, ਜਿਹੜੀ ਹਵਾ ਹੈ ਨਾ, ਹਵਾ ਗਲਤ ਆ। ਮੀਂਹ ਦਾ ਨਹੀਂ ਐਡਾ ਚੱਲ ਨੁਕਸਾਨ ਵੀ ਚੱਲ 5-4 ਦਿਨ ਅੱਗੇ ਪਿੱਛੇ ਵੱਢ ਹੋ ਜੰਨੀ ਆ। ਇਹ ਹਵਾ ਨੇ ਜੀਰੀਆਂ ਗੇਰ ਦੇਣੀਆਂ ਬਈ ਸਭ, ਜਿਹੜੀਆਂ ਪੱਕੀਆਂ ਵੀਆਂ। ਦੇਖ ਲਓ ਕਿਸ ਤਰ੍ਹਾਂ ਚੱਲ ਰਹੀ ਹਵਾ। ਆਹ ਦੇਖੋ, ਹਵਾ ਖਤਰਨਾਕ ਹੈ। ਬਾਕੀ ਬੰਦ ਹੋਏ ਤੇ ਮੀਂਹ ਫਿਰ ਦੇਖੂਗੇ ਵੀ ਗਿਰਦੀ ਹੈ ਕਿ ਬਚਾਓ ਰਹਿੰਦਾ ਕਿਸ ਤਰ੍ਹਾਂ। 3 ਕਿੱਲਿਆਂ ਦਾ ਖਤਰਾ ਆਪਾਂ ਨੂੰ, 3-4 ਕਿੱਲਿਆਂ ਦਾ ਹੈ ਨੀ। ਬਾਕੀ ਦੋਵਾਂ ਦਾ ਪਰਾਂ ਗੋਰ ਲਾਗ ਵਾਲਿਆਂ ਦਾ। ਪਰਾਂ ਦਾ ਸ਼ਾਇਦ ਨਾ ਵੀ ਗਿਰਿਆ, ਉਰਾਂ ਡਰ ਹੈ ਨਹੀਂ ਮੈਨੂੰ ਤਾਂ। ਉਰੇ ਕਿਉਂ ਗਿਰਾ ਗਈ? ਉਰੇ ਵੀ ਨਹੀਂ ਗਿਰਨ ਦਿੰਦੇ। ਮੋਟਰ ਪਾਏ ਦਾ ਕਿਆ ਫਾਇਦਾ ਸਵੇਰੀ ਫਿਰ? ਜੇ ਘਰਾਂ ਹੁੰਦੇ ਫਿਰ ਤਾਂ ਗਿਰ ਜਾਂਦੀ। ਦੇਖੋ ਬਈ, ਆ ਰਹੀ ਗੂੰਜ ਪਾਣੀ ਦੀ। ਦੇਖੋ ਕਿਸ ਤਰ੍ਹਾਂ ਚੱਲ ਰਿਹਾ ਪਾਣੀ। ਇਹ ਦੇਖੋ। ਇਸ ਤਰ੍ਹਾਂ ਹੀ ਇੱਕ ਨੱਕਾ ਅਗਲੇ ਪਾਸੇ ਖੁੱਲ੍ਹਾ, ਖੱਡ ਪਈ ਹੋਈ ਹੈ। ਦੋ ਜਗ੍ਹਾ ਨੂੰ ਪਾਣੀ ਉਤਰ ਰਿਹਾ, ਦੇਖ ਲਓ। ਅੱਗੇ ਇੱਕ ਹੀ ਹੈ ਨੱਕਾ, ਇਹਨਾਂ ਤੇ ਖੁੱਲ੍ਹਿਆ ਵਾ ਆਪਾਂ ਨੇ। ਗੋਹਰ ਹੈ ਨਾ, ਗੋਹਰ ਮਨੂੰ ਖਾਲੀ ਹੈ ਪੱਟੀ ਵੀ। ਉਹ ਨਾ ਪੈਪ ਦੱਬਾਂ ਸੁੱਖੂ ਇਹਦੀ ਪੈਪ। ਓਹੋ, ਮੀਂਹ ਨੇ ਤਾਂ ਬਈ ਹੱਦ ਕਰਤੀ ਅੱਜ, ਹੱਦ। ਔਰ ਜੀਰੀਆਂ ਦੇ ਬਈ ਵਿਛਾਉਣੇ ਵਿਛਾ ਤੇ ਦਿਖਾਨੇ ਹੁਣ ਤੁਹਾਨੂੰ। ਦੇਖੋ, ਦੇਖ ਨਹੀਂ ਹੁੰਦਾ ਜੀਰੀਆਂ ਕੰਨੀ। ਕਰ ਕਰਾ ਕੇ ਰੱਬ ਉਰੇ ਅਹੀ ਤੇ ਹੀ ਫੇਰ ਦਿੰਦਾ। ਸਾਰੇ ਕੰਮ ਦੀ ਮਿਹਨਤ ਕਰੀ ਕਰਾਈ ਨਾਸ ਮਾਰਤੇ ਬਈ। ਦੇਖੋ ਕਿਸ ਤਰ੍ਹਾਂ ਅੜੀ ਖੜੀ ਤੀ ਜੀਰੀ, ਦੇਖਣੇ ਨੂੰ ਜੀ ਨਹੀਂ ਕਰਦਾ ਹੁਣ।
ਬਹੁਤ ਹੀ ਜ਼ਿਆਦਾ ਨਜਾਇਜ਼ ਕਰਦਾ ਪਰਮਾਤਮਾ, ਬਹੁਤ ਹੀ ਜ਼ਿਆਦਾ। ਆ ਫਿਰ ਆਏਂ ਨਹੀਂ ਹੈ ਵੀ ਚੱਲ ਕਿਸੇ ਫਸਲ ਮਾ ਹੋ ਗਿਆ ਕਰ ਲਈ, ਸਾਰੀ ਫਸਲਾਂ ਮਾ ਹੀ ਹੁਣ ਆਹੀ ਹੈ ਬਈ। ਜਦ ਦਾ ਮਤਲਬ ਜਦ ਕਾ ਦਿੱਲੀ ਅੰਦੋਲਨ ਹੋਇਆ, ਜਦ ਤੇ ਪਰਮਾਤਮਾ ਵੀ ਬਸ ਮੋਦੀ ਵਰਗਾ ਹੀ ਹੋਇਆ ਵਾ ਵੀ ਪੁੱਛੋ ਨਾ ਕੁਛ। ਇੰਨਾ ਦਿਲ ਦੁਖੀ ਹੁੰਦਾ ਨਾ ਬਈ, ਖਰਚਾ ਕਰਿਆ ਕਰਾਇਆ, ਮਿਹਨਤ ਕਰੀ ਕਰਾਈ ਵੀ ਸਾਰੀ ਪਾਣੀ ਫੇਰ ਦਿੰਦਾ ਪਰਮਾਤਮਾ। ਦੇਖਿਓ, ਆਹ ਦੇਖੋ, ਆਹ ਦੇਖੋ ਕਿਸ ਤਰ੍ਹਾਂ ਗਿਰ ਗਈ। ਬਾਉਣੀ ਮਾ ਆਏਂ ਆ ਵੀ ਜਿਸ ਤਰ੍ਹਾਂ ਇੱਕ ਵਾਢਾ ਟਾਕੀ ਪੈ ਗਈ ਨਾ, ਅੱਗੇ ਤੇ ਅੱਗੇ ਆਪੇ ਗਿਰਦੀ ਚਲੇ ਜਾਂਦੀ ਬਾਈ। ਫਿਰ ਹੁਣ ਦੱਸੋ ਕਿਆ ਕਰੇ ਹਲੇ ਬੰਦਾ। ਹੁਣ ਹਲੇ ਨਾ 10 ਦਿਨ ਨੂੰ ਵੱਢਣਾ ਤਾਂ ਜੇ ਖੜੀ ਰਹਿੰਦੀ, ਗਿਰ ਕੇ ਵੀ ਨਹੀਂ, ਫਿਰ ਦਾਣਾ ਜਿਹੜਾ ਹਰਾ ਉਹ ਹਰਾ ਹੀ ਰਹਿੰਦਾ, ਪੱਕਦਾ ਵੀ ਨਹੀਂ ਹੈ ਇਸ ਵਾਰ ਕਾ। ਕਿਆ ਕਰੇ ਦੱਸੋ। ਔਰ ਬਹੁਤ ਕੰਮ ਦੀ ਜੀਰੀ ਤੀ ਵਧੀਆ ਐਨ। ਇਮਾ ਆਪਾਂ ਨੇ ਰੇਹ ਵੀ ਦੋਏ ਪਾਏ ਤੇ ਯੂਰੀਆ ਬਾਈ, ਦੇਖ ਲਓ। ਨਹੀਂ ਆਪਾਂ ਕਹਿ ਦਿੰਦੇ ਵੀ ਰੇਹ ਜ਼ਿਆਦਾ ਪਾ ਤਿਆ, ਜੜ ਬੁੱਦੀ ਹੋ ਗਈ ਥੱਲੇ ਤੇ ਐਂ ਹੋ ਗਿਆ। ਹਵਾ ਬਹੁਤ ਤੀ ਬਈ ਸਵੇਰੋਂ, ਇੱਕ ਲਖਤ ਬਹੁਤ ਹਵਾ ਦਾ ਬੁੱਲਾ ਮਤਲਬ ਤੇਜ਼ ਆਇਆ, ਉਸੀ ਮਾ ਵਿਛਾਤੇ ਵਿਛਾਉਣੇ ਜੇ। ਆਹ ਦੇਖੋ, ਦੇਖ ਲਓ, ਔਰ ਥੱਲੇ ਪਾਣੀ ਪਾਣੀ ਖੜਿਆ ਮਾ। ਲਾਣ ਹੁਣ ਸਾਰਾ ਉਰੇ ਤੇ ਮਤਲਬ ਪਾਣੀ ਮਾ ਲਾਣ ਵੀ ਗਲ ਜਾਣਾ ਥੱਲੇ ਤੇ, ਮਸ਼ੀਨ ਵੀ ਬਹੁਤ ਔਖੀ ਵੱਢਦੀ ਬਾਈ। ਫਿਰ ਡਬਲ ਪੈਸੇ ਵਢਾਈ ਦੇ ਵੀ, ਜਿਹੜਾ ਨੁਕਸਾਨ ਹੋਣਾ ਉਹ ਅਲੱਗ ਹੋਣਾ ਜਾਂ ਵੱਢਣੀ। ਇੱਧਰ 26 ਹੈ ਆਪਣੀ, ਦੇਖੋ 26 ਤਾਂ ਖੜੀ ਹਲੇ ਬਾਈ। 26 ਬੀਜ ਸਾਰਿਆਂ ਤੇ ਵਧੀਆ, ਪਰ 26 ਮੈਨੂੰ ਐਂ ਲੱਗਦਾ ਵੀ ਜਿਹੜੀ ਮਾ ਡੋਡੀ ਆਉਣ ਲੱਗ ਗਈ ਨਾ, ਡੋਡੀ ਨੇ ਫੇਲ ਕਰ ਦੇਣਾ ਇਹ। ਬਹੁਤ ਦੱਸ ਰਹੇ ਬਾਈ, ਫੋਨ 'ਚ ਵੀ ਦੇਖਿਆ ਮੈਂ, ਕਹ ਰਹੇ ਵੀ ਡੋਡੀ ਆ ਰਹੀ ਹੈ 26 ਮਾ। ਖੈਰ ਉਰਾ ਨਹੀਂ ਗਿਰੀ ਸੁੱਖੂ, ਹੈ ਨੀ? ਹੈਂ? ਉਹੀ ਟੱਕੀ ਹੈ ਵਿੱਚ ਨੂੰ। ਹੈਂ? ਹੈਂ? ਇੱਧਰ ਆ ਦੇਖੋ, ਆ ਪੜੋਸੀਆਂ ਦੀ ਇੱਧਰ। ਇਹ ਇੱਕ ਵਾਢੇ ਤੇ ਹੀ ਸਾਰੀ ਵਿਛ ਗਈ। ਦੇਖ ਲਓ, ਸਾਰੇ ਹੀ ਆਹੀ ਹਾਲ ਕਰਤੇ ਬਈ ਜੀਰੀਆਂ ਦਾ।
ਐਂ ਕਰਤੀ ਜਿਸ ਤਰ੍ਹਾਂ ਸੁਹਾਗਾ ਮਾਰਿਆ ਵਾ ਹੁੰਦਾ। ਆਹ ਤਾਂ ਇਮਾ ਬੀਜ ਮਾ ਆਪਣੇ ਮਾ ਥੋੜ੍ਹੀ ਜਿਹੀ ਤਾਂ ਖੜਾ ਰਹਿ ਗਿਆ ਇਹ ਬੀਜ ਨਾ। ਉਹ ਨਾ ਦੱਸ ਰਿਹਾ ਤਾ ਮੈਨੂੰ, ਕਹਿ ਵੀ ਜਦ ਪੱਕ ਜੂਗੀ, ਕਹਿ ਰਿਹਾ ਜਦ ਵੀ ਚਾਹੇ ਤੁਸੀਂ ਹਫ਼ਤਾ 5-4 ਦਿਨ ਉੱਪਰ ਟਪਾ ਲਿਓ, ਵੀ ਫੇਰ ਵੀ ਗਿਰਦੀ ਨਹੀਂ ਹੈ। ਪਰ ਅੱਜ ਹਵਾ ਹੀ ਜ਼ਿਆਦਾ ਤੀ ਬਾਈ, ਤਾਂ ਗਿਰ ਗਈ ਇਹ। ਫੇਰ ਵੀ ਚਲੋ ਬਚਾਓ ਹੈ ਜੀ, ਅੱਗੇ ਨਾ ਗਿਰੇ ਹੁਣ। ਮੰਨ ਕੇ ਚੱਲੋ ਕਿੱਲੇ ਮਾ ਕਨਾਲ ਟੱਕੀ ਗਿਰ ਗਈ, ਹੈ ਨੀ? ਇੱਕ ਕਨਾਲ ਦੀ ਟੱਕੀ ਗਿਰ ਗਈ ਹੈ ਕਿੱਲੇ ਮਾ ਬਾਈ। ਆ ਜੀਰੀ ਤੀ ਬਾਈ ਬਹੁਤ ਸੋਹਣੀ, ਨਾਰਾਂ ਵਰਗਾ ਦਾਣਾ ਤਾ, ਨਾਰਾਂ ਵਰਗਾ। ਇਹੋ ਜਿਹਾ ਨਾਰ ਦਾ ਦਾਣਾ ਨਹੀਂ ਹੁੰਦਾ, ਇਹੋ ਜਿਹਾ ਦਾਣਾ ਤਾ ਬਾਈ। ਔਰ ਸਾਫ ਸੁਥਰਾ, ਕੋਈ ਸਪਰੇਅ ਨਹੀਂ ਕਰੀ ਬਾਈ ਫਾਲਤੂ। ਫਾਲਤੂ ਕਿਆ, ਇੱਕ ਵੀ ਸਪਰੇਅ ਨਹੀਂ ਕਰੀ ਅਸੀਂ ਆਪਾਂ। 26 ਪਤਾ ਹਲੇ ਕਰੀਆਂ ਅਸੀਂ, ਦੋ ਸਪਰੇਆਂ ਕਰਤੀਆਂ। ਕਿ ਪਹਿਲਾਂ ਸੁੰਡੀ ਦੀ ਕਰੀ, ਫੇਰ ਹੁਣ ਹਲਦੀ ਰੋਗ ਆ ਗਿਆ, ਇਹਦੀ ਕਰੀ। ਬਾਕੀ ਅਸੀਂ ਕਿਸੇ ਵੀ ਜੀਰੀ ਮਾ ਆਪਾਂ ਨੇ ਸਪਰੇਅ ਨਹੀਂ ਕਰੀ ਬਈ, ਮੈਂ ਕਰਦਾ ਨਹੀਂ ਹੈ ਸਪਰੇਅ। ਸਿਰਫ ਇੱਕ 2626 ਮਾ ਕਰੀ ਹੈ ਬਾਈ, ਨਾ ਸਵਾ ਵਾਲੇ ਬੀਜ ਮਾ ਕਰੀ ਆਪਾਂ ਨੇ ਸਪਰੇਅ। ਕੋਈ ਜਦ ਬਿਮਾਰੀ ਓ ਨਹੀਂ ਹੈ ਖੇਤ ਮਾ, ਫਿਰ ਕਿਆ ਫਾਇਦਾ ਉਹੀ ਸਪਰੇਆਂ ਕਰੀ ਜਾਣੀਆਂ, ਹੈ ਕਿ ਨਹੀਂ? ਵੈਸੇ ਮੈਂ ਦੇਖਿਆ ਬੀਜ ਨਾ ਅਦਲ ਬਦਲ ਜੀ ਕੇ ਲਾਈ ਜਾਓ, ਫਿਰ ਨਹੀਂ ਬਿਮਾਰੀ ਬਮੂਰੀ ਆਂਦੀ। ਜੇ ਇੱਕੋ ਬੀਜ ਨਾ ਲਾਈ ਜਾਣਾ, ਉਹ ਮਾ ਫਿਰ ਬਿਮਾਰੀ ਲੱਗ ਜਾਂਦੀ ਆਣ। ਇਸ ਕਿੱਲੇ ਮਾ ਬਈ ਪਰਾਂ ਗੰਨੇ ਵਾਲੀ ਸਾਈਡ ਗਿਰੀ ਆ। ਟੇਢੀ ਜੀ ਹੋਈ, ਖੈਰ ਬਚਾਓ ਆ। ਬਾਕੀ ਅੱਗਾ ਇਹ ਦੇਖੋ ਆਪਣੀ ਟਾਟਾ ਵਾਲੀ ਖੜੀ ਆ, ਦੇਖ ਲਓ। ਇਹ ਨਹੀਂ ਗਿਰਦੀ ਬਾਈ ਵੀ, ਇਹੋ ਜਿਹਾ ਵਧੀਆ ਬੀਜ ਆ ਇਹ ਟਾਟਾ ਵਾਲਾ 8222। ਔਰ ਦੇਖੋ ਬੱਲ ਦੇਖੋ, ਅਨਾਜ ਦਾਣਾ ਹੀ ਦਾਣਾ ਦੇਖੋ ਬਈ। ਬਹੁਤ ਵਧੀਆ ਵੈਰਾਈਟੀ ਹੈ ਬਈ, ਗਿਰਦਾ ਨਹੀਂ ਹੈ, ਸਭ ਤੋਂ ਬੜੀ ਬਾਤ। ਦੂਆ ਨੰਬਰ ਝਾੜ ਵਧੀਆ, ਠੀਕ ਹੈ। ਦੇਖ ਲਓ ਮਾੜੀ ਜੀ ਵੀ ਟੱਕੀ ਕਿਤੇ ਜੇ ਟੇਢੀ ਹੋਈ ਹੈ, ਉਸ ਤਰ੍ਹਾਂ ਹੀ ਖੜਿਆ ਜਿਸ ਤਰ੍ਹਾਂ ਖੜਿਆ ਤਾ ਪਹਿਲਾਂ।
ਉਹ ਪੰਜ ਕਨਾਲ ਨੂੰ ਜਾ ਰਿਹਾ ਪਾਣੀ ਦਾ।
ਜਦੀ ਮੈਂ
ਆਹ ਦੇਖੋ ਬਈ, ਪਾਣੀ ਉਲਟਾ ਇੱਧਰ ਨੂੰ ਜਾ ਰਿਹਾ। ਉੱਥੇ ਨੱਕਾ ਕਿਆ ਖੁੱਲਿਆ ਤਾ ਇੱਕ ਦੋ?
ਇੱਕ ਪਰਾਂ ਨੂੰ ਆ, ਇੱਕ ਵਿੱਚ ਨੂੰ ਆ।
ਦੇਖੋ ਧੁੱਪ ਦੇਖੋ ਬਈ, ਕਹੀ ਨਿਕਲੇ ਹੁਣ, ਐਨ ਕੜਾਕੇਦਾਰ ਧੁੱਪ ਨਿਕਲੇ। ਧੁੱਪ ਦੇ ਲੱਛਣਾਂ ਤੇ ਤਾਂ ਲੱਗਦਾ ਵੀ ਰਾਤ ਨੂੰ ਰੱਬ ਦੁਬਾਰਾ ਕਰੂਗਾ ਝਲਮਲਾ। ਹੈਂ, ਦੇਖੋ ਪੂਰੀ ਧੁੱਪ ਨਿਕਲੇ, ਐਨ ਚੁੱਭਵੀਂ ਧੁੱਪ ਹੈ ਬਾਈ। ਬਾਕੀ ਰੱਬ ਦਾ ਪਤਾ ਨਹੀਂ ਬਾਈ। ਬਾਕੀ ਬਾਰਿਸ਼ MP ਵਿੱਚ ਵੀ ਹੋਈ ਹੈ, ਬਾਰਿਸ਼ ਹੋਈ ਬਹੁਤ ਇਲਾਕੇ ਮਾ ਨੂੰ ਹੈ, ਬਾਕੀ ਪਤਾ ਨਹੀਂ ਵੀ ਕਿੱਥੇ ਨੂੰ ਕਿੱਥੇ ਨੂੰ ਹੈ ਕਿ ਨਹੀਂ ਹੈ। ਲੋ ਵੀ ਦੋਸਤੋ, ਹੁਣ ਚੱਲਦੇ ਆਂ ਆਪਾਂ ਘਰ ਨੂੰ। ਦਿਨ ਛਿਪ ਗਿਆ ਬਈ, ਉਹ ਦੇਖੋ ਸੂਰਜ ਅੱਧਾ ਕੁ ਛਿਪ ਗਿਆ। ਆਪਾਂ ਨੇ ਹੁਣ ਜਾਣਾ ਬਾਬੇ ਕੇ ਦਰਬਾਰ ਮਾ, ਗੁੱਗਾ ਮੇੜੀ ਮੱਥਾ ਟੇਕਣ ਬਈ। ਸੁੰਡੀ ਜਾ ਕਹਦੇ ਹੁਣ ਤਾਂ, ਹੁਣ ਵੀ ਲਹੂ ਪੀਵਾ ਗਈ ਹਲੀ ਵੀ। ਹੋਰ ਦੋ ਸਪਰੇਆਂ ਕਰ ਲੀਆਂ ਕਹਦੇ। ਕਿਉਂ, ਚਾਬੀ ਤੇਰੇ ਪਾ? ਆ ਜਾ ਫਿਰ। ਬਾਕੀ ਬਈ ਮੀਂਹ ਪਏ ਤੇ ਨਾ ਜ਼ਹਿਰ ਜਾ ਧੋ ਹੋ ਜਾ ਫਸਲ ਕਾ, ਹਰਿਆਲੀ ਜੀ ਬਹੁਤ ਸੋਹਣੀ ਲਗਾ ਬਈ। ਅਲੱਗ ਜਿਹਾ ਹੀ ਹੁਸਨ ਆ ਜਾ ਫਸਲ ਪਾ ਵੀ ਬਈ। ਦੇਖੋ ਛੱਬੀ ਆਪਣੀ, ਦੇਖੋ ਨਿਖਾਰ ਜਾ ਆ ਜਾ ਫਸਲ ਪਾ। ਦੇਖੋ ਬੈਂਗਣਾ ਕੇ ਵੀ ਫੁੰਗਲਾਂ ਜੀਆਂ ਸਿੱਧੀਆਂ ਹੋ ਗਈਆਂ ਬਈ, ਫੁੱਲ ਲੱਗ ਗਿਆ ਆਣ ਸੁੱਖੂ, ਫੁੱਲ ਬਹੁਤ ਆ ਰਿਹਾ ਏ। ਨਿੰਮ ਦੇ ਪੱਤਿਆਂ ਦੀ ਨਾ ਘੋਲ ਕੇ ਉਹ ਸਪਰੇਅ ਤਿਆਰ ਕਰਨੀ ਪਾ, ਸਪਰੇਅ ਮਾਰੂੰਗੇ ਨਿੰਮ ਦੇ ਪੱਤਿਆਂ ਦੀ। ਅੱਜ ਬਣਾਈ ਤੀ ਬੈਂਗਣੀ ਬਾਈ, ਬਹੁਤ ਸਵਾਦ ਬੈਂਗਣੀ ਬਣੀ। ਹਾਂ, ਨਜ਼ਾਰਾ ਬੰਨ੍ਹ ਤਿਆ ਮਹਾਂ ਬੈਂਗਣੀ ਨਾ ਪੁੱਛਣਾ। ਚੱਲ ਫਿਰ ਮਾਰ ਕਿੱਕ ਜਾਮੇ ਦੀ। ਮਾਰ ਫਿਰ ਕਿੱਕ ਜਾਮੇ ਦੀ।
ਚਲੋ ਠੀਕ ਹੈ ਬਾਈ, ਮਿਲਦੇ ਹਾਂ ਹੁਣ ਆਪਾਂ ਬਾਅਦ ਚ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਬਾਈ, ਜਿਹਨੇ ਨਹੀਂ ਸਬਸਕ੍ਰਾਈਬ ਕਰਿਆ ਵਾ। ਵੀਡੀਓ ਪੂਰੀ ਦੇਖਿਆ ਕਰੋ ਬਾਈ, ਵੀਡੀਓ ਪੂਰੀ ਨਹੀਂ ਦੇਖਦੇ ਹੈਂ, ਸਕਿੱਪ ਕਰ ਕਰਕੇ ਨਾ ਦੇਖਿਆ ਕਰੋ ਬਾਈ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਜਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।